ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋਈ ਹੈ, ਜਿੱਥੇ ਕਿ ABC Punjab ਦੇ patrakar sandeep laduka ਤੇ ਮਨਦੀਪ ਸਿੰਘ ਨੂੰ ਵਿਧਾਨ ਸਭਾ ਤੋਂ ਬਾਹਰ ਕੱਢਣ ਦੀ, ਜਾਨੋਂ ਮਾਰਨ ਦੀ ਧਮਕੀ ਜਿਹੜੀ ਹੈ ਉਹ MLA ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਦਿੱਤੀ ਜਾਂਦੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਲੀਡਰਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ MLA ਹਰਮੀਤ ਸਿੰਘ ਪਠਾਨਮਾਜਰਾ ਨੂੰ, ਜਿੱਥੇ ਕਿ ਸਭ ਤੋਂ ਪਹਿਲਾਂ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ MLA ਹਰਮੀਤ ਸਿੰਘ ਪਠਾਨਮਾਜਰਾ ਜਿਹੜੇ ਨੇ ABC Punjab ਦੇ ਕੈਮਰਾਮੈਨ ਜਿਹੜੇ ਨੇ ਵੀਡੀਓ ਜਰਨਲਿਸਟ ਮਨਦੀਪ ਸਿੰਘ ਨੂੰ ਜੁੱਤੀਆਂ ਮਾਰਨ ਦੀ ਧਮਕੀਆਂ ਦਿੰਦੇ ਨੇ ਤੇ ਕਹਿੰਦੇ ਨੇ, ਕਿੱਥੇ ਹੈ ਤੁਹਾਡਾ ਪੱਤਰਕਾਰ ਜਿਸ ਨੇ ਕੱਲ ਮੇਰੀ ਖਬਰ ਲਗਾਈ ਸੀ? ਤੇ ਉਸ ਤੋਂ ਬਾਅਦ ਸਾਡੇ ਜਿਹੜੇ ਕੈਮਰਾਮੈਨ ਨੇ ਸੰਦੀਪ ਲਾਧੂਕਾ ਨੂੰ ਫੋਨ ਕਰਦੇ ਨੇ। ਸੰਦੀਪ ਲਾਧੂਕਾ ਜਦੋਂ ਆਉਂਦੇ ਨੇ ਤਾਂ ਉਹਨਾਂ ਦੀ ਗੱਲ ਸੁਣਨ ਤੋਂ ਪਹਿਲਾਂ ਹੀ ਹੱਥ ਜਿਹੜਾ ਉਹਨਾਂ ਦਾ ਗੁੱਟ ਫੜਨ ਤੋਂ ਬਾਅਦ ਬਾਹਰ ਕੱਢਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੈ MLA Pathanmajra ਦੇ ਵੱਲੋਂ ਤੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਵਿਧਾਨ ਸਭਾ ਤੋਂ ਬਾਹਰ ਕੱਢਣ ਦੀ ਗੱਲ ਕਹੀ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਤੈਨੂੰ ਮੈਂ ਬਾਹਰ ਦੇਖਦਾ ਹਾਂ। ਤੇ ਇਸ ਤੋਂ ਬਾਅਦ ਜਿਹੜੀ ਹੈ ਇਹ ਵੀਡੀਓ ਕਲਿੱਪ ਬਣਦੀ ਹੈ, ਸੋਸ਼ਲ ਮੀਡੀਆ ਟੀਵੀ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਣ ਲੱਗ ਪੈਂਦੀ ਹੈ ਤੇ ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਤੇ ਨਾਲ ਹੀ ਲੀਡਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾਂਦੇ ਨੇ। ਆਖਿਰਕਾਰ ਜੇਕਰ ਕੋਈ ਸੱਚਾ ਤੇ ਇਮਾਨਦਾਰ ਪੱਤਰਕਾਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਚੁੱਕਦਾ ਹੈ ਤਾਂ ਜੋ ਗਰਾਊਂਡ ਲੈਵਲ ਦੇ ਉੱਤੇ ਹੁੰਦਾ ਹੈ ਉਸ ਦੀ ਆਵਾਜ਼ ਚੁੱਕ ਕੇ ਜਨਤਾ ਨੂੰ ਦਿਖਾਉਂਦਾ ਹੈ, ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਵਿਧਾਇਕ ਨੇ ਉਹ ਪੱਤਰਕਾਰਾਂ ਨੂੰ ਬੋਲਦੇ ਨੇ ਕਿ ਤੈਨੂੰ ਮੈਂ ਬਾਹਰ ਦੇਖਦਾ ਹਾਂ ਤੇ ਵਿਧਾਨ ਸਭਾ ਤੋਂ ਬਾਹਰ ਕੱਢਦੇ ਨੇ ਤੇ ਨਾਲ ਹੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਗੁੱਟ ਤੋਂ ਫੜ ਕੇ ਬਾਹਰ ਕੱਢਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਸਿਆਸੀ ਲੀਡਰਾਂ ਦੇ ਵੱਲੋਂ ਲਾਹਨਤਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ MLA Pathanmajra ਨੂੰ। ਤੇ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ partap bajwa ਜਿਹੜੇ ਨੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਹੈ। ਤਾਂ partap bajwa ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਪ੍ਰੈਸ ਦੀ ਆਜ਼ਾਦੀ ਦੀਆਂ ਗੱਲਾਂ ਕਰਨ ਵਾਲੇ ਅਤੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਜਵਾਬਦੇਹ ਨੁਮਾਇੰਦੇ ਅੱਜ ਪ੍ਰੈਸ ਵਾਲਿਆਂ ਨੂੰ ਹੀ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਤੋਂ ਬਾਹਰ ਨਿਕਲ ਕੇ ਮਿਲਣ ਦੀਆਂ ਧਮਕੀਆਂ ਦੇਣ ਉੱਤੇ ਉਤਰ ਆਏ ਹਨ। ਮੈਂ ਇਸ ਗੁੰਡਾਗਰਦੀ ਦੀ ਸਖਤ ਨਿਖੇਧੀ ਕਰਦਾ ਹਾਂ। ਮੈਂ ਅਤੇ ਮੇਰੀ ਪਾਰਟੀ ABC channel ਦੇ patrakar sandeep laduka ਦੇ ਜਮਹੂਰੀ ਅਧਿਕਾਰਾਂ ਦੀ ਰੱਖਿਆ ਦੇ ਲਈ ਉਸ ਦੇ ਨਾਲ ਖੜਾ ਹਾਂ। bhagwant mann ਸੱਤਾ ਦੇ ਨਸ਼ੇ ਦੇ ਵਿੱਚ ਇੰਨਾ ਮਗਰੂਰ ਨਾ ਹੋਵੇ, ਆਪਣੇ ਕੇਬਲ ਮਾਫੀਆ ਕਿੰਗ ਨੂੰ ਨੱਥ ਪਾਓ। ਇਸ ਪੱਤਰਕਾਰ ਕੋਲੋਂ aam aadmi party ਦੇ ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਤਾਂ ਇਹ ਗੱਲ ਕਹੀ ਹੈ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਵੱਲੋਂ। ਤੇ ਇਸ ਤੋਂ ਬਾਅਦ ਗੱਲ ਕਰੀਏ ਤਾਂ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਸੀਨੀਅਰ ਲੀਡਰ ਨੇ ਅਕਾਲੀ ਦਲ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਲੋਕਤੰਤਰ ਦੇ ਚੌਥੇ ਥੰਬ ਮੀਡੀਆ ਨੂੰ ਡਰਾਉਣਾ, ਧਮਕਾਉਣਾ, ਪੱਤਰਕਾਰ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਦੀ ਕੀ ਇਹ ਬਦਲਾ ਹੈ?
MLA ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਪਵਿੱਤਰ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਦੇ ਵਿੱਚ ABC Punjab channel ਦੇ ਪੱਤਰਕਾਰ ਨੂੰ ਜਾਨੋਂ ਮਾਰਨ ਦੀ ਧਮਕੀ ਦੇਣਾ ਬਹੁਤ ਹੀ ਜ਼ਿਆਦਾ ਮੰਦਭਾਗਾ ਹੈ। ਇਹ ਧਮਕੀ ਕਿਸੇ ਇੱਕ ਚੈਨਲ ਦੇ ਪੱਤਰਕਾਰ ਨੂੰ ਨਹੀਂ, ਬਲਕਿ ਹੱਕ ਸੱਚ ਦੀ ਆਵਾਜ਼ ਚੁੱਕਣ ਵਾਲੇ ਪੂਰੇ ਮੀਡੀਆ ਨੂੰ ਹੈ। ABC channel ਦੇ ਪੱਤਰਕਾਰ ਸੰਦੀਪ ਲਾਧੂਕਾ ਦੇ ਨਾਲ ਹਮੇਸ਼ਾ ਡਟ ਕੇ ਖੜੇ ਹਾਂ। ਮੈਂ ਮੰਗ ਕਰਦਾ ਹਾਂ ਕਿ ਇਸ MLA ਦੇ ਉੱਤੇ ਤੁਰੰਤ ਪਰਚਾ ਹੋਵੇ। ਪ੍ਰੈਸ ਦੀ ਆਜ਼ਾਦੀ ਜ਼ਿੰਦਾਬਾਦ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਸੁਖਬੀਰ ਬਾਦਲ ਨੇ, ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਦਿਖਾਈ ਗਈ ਗੁੰਡਾਗਰਦੀ ਦੀ ਸਖਤ ਨਿਖੇਧੀ ਕਰਦੇ ਹਾਂ। ਮੈਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਪਠਾਨ ਮਾਜਰਾ ਦੇ ਵੱਲੋਂ ਪੱਤਰਕਾਰਾਂ ਨੂੰ ਦਿੱਤੀਆਂ ਧਮਕੀਆਂ ਦਾ ਸਖਤ ਨੋਟਿਸ ਲੈਣ ਅਤੇ ਉਸ ਵਿਰੁੱਧ ਕੇਸ ਦਰਜ ਕਰਨ ਦੇ ਲਈ ਚੰਡੀਗੜ੍ਹ ਪੁਲਿਸ ਨੂੰ ਤੁਰੰਤ ਰਿਪੋਰਟ ਕਰਨ। ਇਹ ਘਟਨਾ ਸੱਤਾ ਦੇ ਨਸ਼ੇ ਦੇ ਵਿੱਚ ਧੁੱਤ ਮੁੱਖ ਮੰਤਰੀ bhagwant mann ਦੇ ਉੱਤੇ ਲਗਾਮ ਲਗਾਉਣ ਵਿੱਚ ਸਪੀਕਰ ਦੀ ਨਾਕਾਮੀ ਦਾ ਨਤੀਜਾ ਹੈ। ਇਸ ਨੇ ਬੀਤੇ ਦਿਨ ਆਪਣੀਆਂ ਘਟੀਆ ਵਿਵਹਾਰ ਕਰਕੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਨੂੰ ਸ਼ਰਮਸਾਰ ਕੀਤਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਗੱਲ ਕੀਤੀ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ, ਉਹਨਾਂ ਦਾ ਕਹਿਣਾ ਹੈ ਕਿ ਮੈਂ ਵਿਧਾਇਕ ਹਰਮੀਤ ਪਠਾਨਮਾਜਰਾ ਦੇ ਵੱਲੋਂ ਦੋ ਨੌਜਵਾਨ ਪੱਤਰਕਾਰ ਸੰਦੀਪ ਸਿੰਘ ਲਾਧੂਕਾ ਤੇ ਮਨਦੀਪ ਸਿੰਘ ਦੇ ਨਾਲ ਕੀਤੀ ਗਈ ਬਦਮਾਸ਼ੀ ਅਤੇ ਗੁੰਡਾਗਰਦੀ ਦਾ ਵਿਰੋਧ ਕਰਦਾ ਹਾਂ। ਇਸ ਤੋਂ ਇਲਾਵਾ ਜਿਹੜੇ RTI activist ਨੇ, ਉਹਨਾਂ ਦੇ ਵੱਲੋਂ ਵੀ ਜਿਹੜੇ ਹੈ ਸਵਾਲ ਚੁੱਕੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਆਪ MLA ਹਰਮੀਤ ਪਠਾਨਮਾਜਰਾ ਨੇ ਪੱਤਰਕਾਰ ਦੇ ਨਾਲ ਕੀਤੀ ਹੈ ਗੁੰਡਾਗਰਦੀ। ਖਬਰ ਲਾਉਣ ਕਰਕੇ ABC channel ਦੇ patrakar sandeep laduka ਤੇ ਮਨਦੀਪ ਸਿੰਘ ਨੂੰ ਦਿੱਤੀ ਵਿਧਾਨ ਸਭਾ ਗੈਲਰੀ ਦੇ ਵਿੱਚ ਧਮਕੀ, ਕਿਹਾ ਬਾਹਰ ਆ ਤੈਨੂੰ ਦੇਖ ਲਊਂਗਾ। ਇਸ ਕੇਬਲ ਮਾਫੀਆ ਦਾ ਦਿਮਾਗ ਹਿੱਲ ਗਿਆ ਹੈ, ਕਿਉਂ ਪੰਜਾਬੀਓ ਕੀ ਇਹੀ ਬਦਲਾ ਦੇਖਣਾ ਸੀ? ਤਾਂ ਸਵਾਲ ਜਿਹੜੇ ਨੇ RTI activist, ਵਿਰੋਧੀ ਧਿਰ ਦੇ ਲੀਡਰਾਂ ਦੇ ਵੱਲੋਂ ਚੁੱਕੇ ਗਏ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਵੀਡੀਓ ਪਾ ਕੇ ਇਹ ਗੱਲਾਂ ਆਖੀਆਂ ਗਈਆਂ ਨੇ। ਵੀਡੀਓ ਦੇ ਵਿੱਚ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਤੁਸੀਂ ਸਾਫ਼ ਤੌਰ ਦੇ ਉੱਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ABC Punjab ਦੇ ਜਿਹੜੇ ਪੱਤਰਕਾਰ ਨੇ ਮਨਦੀਪ ਸਿੰਘ ਤੇ ਸੰਦੀਪ ਲਾਧੂਕਾ ਨੂੰ ਜਿਹੜੇ ਵਿਧਾਇਕ ਨੇ ਉਹ ਹੱਥ ਜਿਹੜੇ ਹੈ ਗੁੱਟ ਤੋਂ ਹੱਥ ਫੜ ਕੇ ਬਾਹਰ ਕੱਢਣ ਨੂੰ ਗੱਲ ਕਰ ਰਹੇ ਨੇ ਤੇ ਨਾਲ ਇਹ ਕਹਿੰਦੇ ਨੇ ਤੈਨੂੰ ਤੂੰ ਬਾਹਰ ਚੱਲ, ਮੈਂ ਤੈਨੂੰ ਉੱਥੇ ਦੇਖਦਾ ਹੈ, ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਕਿ ਕਿੱਥੇ ਗਈ ਮੀਡੀਆ ਦੇ ਪ੍ਰੈਸ ਜਿਹੜੀ ਹੈ ਆਜ਼ਾਦੀ, ਪ੍ਰੈਸ ਦੀ ਆਜ਼ਾਦੀ ਹੈ। ਇਸ ਨੂੰ ਲੈ ਕੇ ਟੀਵੀ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੀ ਹੈ ਇਹ ਵੀਡੀਓ ਦਿਖਾਈ ਗਈ ਹੈ।
ਲਗਾਤਾਰ ਹੀ ਸਵਾਲ ਚੁੱਕੇ ਜਾ ਰਹੇ ਨੇ ਕਿ ਜੇਕਰ ਕੋਈ ਸੱਚਾ ਇਮਾਨਦਾਰ ਪੱਤਰਕਾਰ ਜਿਹੜਾ ਹੈ ਗਰਾਊਂਡ ਰਿਐਲਿਟੀ ਲੋਕਾਂ ਨੂੰ ਦਿਖਾਉਂਦਾ ਹੈ, ਕਿ ਉਸ ਨੂੰ ਜਿਹੜਾ ਹੈ ਇਸ ਤਰੀਕੇ ਦੇ ਨਾਲ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਣੀ ਹੈ। ਕੀ ਪੰਜਾਬ ਦੇ ਲੋਕ ਇਹੀ ਜਿਹੜੇ ਹੈ ਉਹ ਬਦਲਾਅ ਦੀ ਆਸ ਕਰ ਰਹੇ ਸਨ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ। ਵੀਡੀਓ ਜਿਹੜੀ ਹੈ ਉਹ ਵੀ ਨਸ਼ਰ ਅਸੀਂ ਕਰਾਂਗੇ ਕਿ ਕੀ ਕੁਝ ਉਸ ਦਿਨ ਹੋਇਆ ਸੀ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਆਪਣੀ ਵੀ ਦੇ ਸਕਦੇ ਹੋ। ਕੀ ਕੁਝ ਜਿਹੜੀ ਹੈ ਵੀਡੀਓ ਜਿਹੜੀ ਵਾਇਰਲ ਹੋਈ ਹੈ, ਤੁਹਾਡੇ ਕੀ ਵਿਚਾਰ ਨੇ ਪ੍ਰੈਸ ਦੀ ਆਜ਼ਾਦੀ ਦੇ ਉੱਤੇ, ਕਮੈਂਟ ਦੇ ਜ਼ਰੀਏ ਤੁਸੀਂ ਦੇ ਸਕਦੇ ਹੋ।